ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ, ਜਿਹਨੂੰ ਯੂ ਐਸ ਏ ਬੇਸਡ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ। ਤਾਂ ਇਹਦੇ ਵਿੱਚ ਅ, ਕਰੀਬਨ ਤਿਰਾਸੀ ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਅ, ਬਰਾਮਦ ਇਹਦੇ ਵਿੱਚ ਕੀਤੀਆਂ ਹੈਗੀਆਂ। ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡਾ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਐਂਡ ਐਸਐਚਓ ਸਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ, ਲੋਕਲ ਰੈਂਕ ਏਐਸਆਈ ਸੁਰਜੀਤ ਸਿੰਘ, ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੇ ਘਰੇ ਜਮ੍ਹਾਂ ਕੀਤੀ ਸੀਗੀ। ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ about the source of the money. As such ਇੱਕ ਐਫ ਆਈ ਆਰ ਨੰਬਰ ਚੌਦਾਂ ਇਹਦੇ 'ਚ ਅਸੀਂ ਅ, ਦਰਜ ਕਰ ਲਿਆ ਸੀਗਾ under the sections of Prevention and Corruption Act। ਉਸ ਤੋਂ ਬਾਅਦ ਅ, ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ ਛਿਹੱਤਰ ਲੱਖ ਬੱਤੀ ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ and that part was led by ਜਿਹੜੇ ਐਸਪੀਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇੰਸਪੈਕਟਰ ਸੁਖਰਾਜ ਐਂਡ ਜਿਹੜੀ ਸੀਆਈਏ ਦੀ ਟੀਮ ਹੈ। ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ। ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਹੈ, ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ਏਐਸਆਈ ਨੂੰ ਕੀਤੀ ਸੀਗੀ। ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ 'ਚ ਇੱਕ ਬੰਦਾ ਅੰਕੁਸ਼ ਮੈਨੀ ਬਾਅਦ 'ਚ ਅਸੀਂ ਗ੍ਰਿਫਤਾਰ ਕਰ ਲਿਆ। ਤੋਂ ਅੰਕੁਸ਼ ਮੈਨੀ ਦੀ ਜਦੋਂ ਪੁੱਛਗਿੱਛ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਏਐਸਆਈ ਦੇ ਕੋਲ ਬਰਾਮਦ ਹੋਇਆ, ਉਹ ਅਸੀਂ ਉਹਨੂੰ ਦਿੱਤਾ ਸੀਗਾ। ਇਹ ਬੇਸਿਕਲੀ ਫਿਰੌਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਾਹਰੋਂ ਚਲਾਉਂਦਾ ਹੈ। ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ, ਉਹਨੂੰ ਪਿਛਲੇ ਮਹੀਨੇ ਅ, ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ, ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ। ਉਸ ਤੋਂ ਬਾਅਦ ਚਾਰ ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ, ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ, ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ। ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਫਿਰ ਅ, ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ, ਉਹਨੂੰ ਸਬਕ ਸਿਖਾਉਂਦੇ ਹੈ। ਤਾਂ ਫਿਰ ਇਹ ਦੋ ਤਿੰਨ ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ and he demanded one crore rupees from the businessman. Eventually ਜਿਹੜਾ ਬਿਜ਼ਨਸਮੈਨ ਹੈ, ਹੀ ਗੇਵ ਇਨ ਐਂਡ ਗਿਆਰਾਂ ਫਰਵਰੀ ਨੂੰ ਉਹਨੇ ਪੰਜਾਹ ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ। ਤਾਂ ਇਹੀ ਜਿਹੜੇ ਪੰਜਾਹ ਲੱਖ ਰੁਪਏ ਹੈ, ਉਹ ਰੂਟ ਹੋ ਕੇ ਫਿਰ ਏਐਸਆਈ ਦੇ ਅ, ਕੋਲ ਆਏ ਸੀਗੇ।
ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ, ਉਹਨੂੰ ਵੀ ਅਸੀਂ ਅ, ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਅ, ਇਹ ਜਿਹੜਾ ਏਐਸਆਈ ਹੈ, ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ, ਇਹਦੇ ਦੋ ਬੇਟੇ ਹੈਗੇ ਨੇ, they are based in U S A। ਤਾਂ ਉਹਨਾਂ ਦਾ ਤਾਲਮੇਲ ਉੱਥੇ ਜੈਸਲ ਦੇ ਨਾਲ ਹੈ। ਤਾਂ ਉੱਥੇ ਜੈਸਲ ਜਦੋਂ ਫਿਰੌਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇੱਥੇ ਪੈਸੇ ਫਿਰ ਵਸੂਲਦਾ ਸੀਗਾ, ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ, ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ, ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜੈਸਲ ਨੂੰ ਪੇ ਕਰਦੇ ਸੀਗੇ। ਤਾਂ ਇਹ ਸਿਲਸਿਲਾ ਕਰੀਬਨ ਚਾਰ ਮਹੀਨੇ ਪਹਿਲਾਂ ਸਟਾਰਟ ਹੋਇਆ। ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ, ਇਹਨੇ ਕਰੀਬਨ ਦੋ ਕਰੋੜ ਤੋਂ ਉੱਤੇ ਜਿਹੜੇ ਫਿਰੌਤੀ ਦੇ ਜਿਹੜੀ ਰਕਮ ਹੈ, ਉਹ ਵਸੂਲੀ ਹੈ, ਇਹਦੇ ਕੋਲ ਆਈ ਹੈ। ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ ਛਿਹੱਤਰ ਸਤੱਤਰ ਲੱਖ ਰੁਪਏ ਜਿਹੜੇ ਹੈ, ਉਹ ਕੈਸ਼ ਅਸੀਂ ਬਰਾਮਦ ਕਰ ਲਿਆ। ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ ਪਚਵੰਜਾ ਲੱਖ ਰੁਪਏ ਦੀ, ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ, ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ, ਉਹ ਵੀ ਪੁਲਿਸ ਨੇ ਇਹਦੇ 'ਚ ਅ, ਬਰਾਮਦ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਨੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ, ਉਹਦੇ ਕੋਲੋਂ ਵੀ ਕਰੀਬਨ ਛੇ ਲੱਖ ਰੁਪਏ, ਪੰਜ ਲੱਖ ਇਕਿਆਨਵੇਂ ਹਜ਼ਾਰ ਬਰਾਮਦ ਹੋਏ ਸੀਗੇ। ਇੱਕ ਅ, ਬੱਤੀ ਬੋਰ ਦਾ ਇਹਦੇ 'ਚ ਪਿਸਟਲ ਵੀ ਅਸੀਂ ਅ, ਬਰਾਮਦ ਕਰ ਲਿਆ ਹੈਗਾ। ਤਾਂ ਇਹਦੇ 'ਚ ਫਰਦਰ ਜਿਹੜੀ ਤਫਤੀਸ਼ ਹੈ, ਉਹ ਜਾਰੀ ਹੈ।
ਅੰਕੁਸ਼ ਮੈਨੀ ਕੌਣ ਹੈ? ਉਹਨੂੰ ਤੁਸੀਂ ਗ੍ਰਿਫਤਾਰ ਕੀਤਾ, ਉਹਦਾ ਰੋਲ ਕੀ ਹੈ?
ਅੰਕੁਸ਼ ਮੈਨੀ ਅ, ਇਹਦੇ ਵਿੱਚ ਉਹ ਬੰਦਾ ਹੈ ਜਿਹਨੇ ਜਿਹੜੇ ਪੈਸੇ ਹੈ ਇਹ ਅ, ਉਹਨੂੰ ਏਐਸਆਈ ਨੂੰ ਅ, ਫੜਾਏ। ਬੇਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ, ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਅ, ਦਿੱਤਾ ਜਿਹੜਾ ਅਮਾਉਂਟ ਹੈ। Ankush is the one who delivered the amount. ਜੀ, ਇੱਕ ਇੱਕ ਕਲਾਨੌਰ ਦਾ ਅ, ਹੈਗਾ।
ਕਿੱਥੋਂ ਗ੍ਰਿਫਤਾਰ ਕੀਤਾ ਜੀ? ਕਿੱਥੇ ਦਾ ਬੇਸਿਕ?
ਜਿਹੜਾ ਗੈਂਗਸਟਰ ਹੈ, ਇਹਦਾ ਨਾਂ ਗੁਰਦੇਵ ਜੱਸਲ ਹੈ ਜਾਂ ਗੁਰਸੇਵ ਜੱਸਲ?
ਗੁਰਦੇਵ ਜੱਸਲ। ਇਹ ਅ, ਬੜਾ ਨੋਟੋਰੀਅਸ ਗੈਂਗਸਟਰ ਹੈ, ਤਰਨਤਾਰਨ ਬੇਸਡ ਹੈ। ਇਹਦੇ ਬਰਖਲਾਫ ਪਹਿਲਾਂ ਹੀ ਕਾਫੀ ਪਰਚੇ ਪੁਰਚੇ ਦਰਜ ਹੈ। ਤਾਂ ਇਹ ਹੁਣ ਇਹ ਐਕਸਟੋਰਸ਼ਨ ਔਰ ਫਿਰੌਤੀਆਂ ਦੇ ਵਿੱਚ ਕਾਫੀ ਸਰਗਰਮ ਹੈਗਾ।
ਸਰ, ਲੰਡਾ ਗੈਂਗਸਟਰ ਜਿਹੜਾ ਉਹ ਸੇਮ ਗੈਂਗ?
ਸਰ, ਜਿਹੜਾ ਥਰਡ ਅਕਿਊਜ਼ਡ ਹੈ,
ਜਿਹੜਾ ਇਹ ਇਹਦਾ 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 ਅ, ਜਿਹੜਾ ਰਿਲੇਸ਼ਨ ਹੈ, ਜਿਹੜਾ ਲੰਡਾ ਹਰੀਕੇ ਗੈਂਗ ਹੈ, ਉਹਦੇ ਨਾਲ ਇਹ ਜੁੜਿਆ ਹੋਇਆ ਹੈ।
ਥਰਡ ਅਕਿਊਜ਼ਡ ਜਿਹੜਾ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ,
ਸਰ, ਪੈਟਰੋਲ ਪੰਪ ਤੇ ਗੋਲੀ ਚਲਾਉਣ ਵਾਲੇ ਜਿਹੜੇ, ਉਹਨਾਂ ਦੀ ਸ਼ਨਾਖਤ ਹੋਈ ਹੈ? ਜਿਨ੍ਹਾਂ ਨੇ ਪੈਟਰੋਲ ਪੰਪ ਤੇ ਗੋਲੀ ਚਲਾਈ ਸੀ, ਉਹਨਾਂ ਦੀ ਸ਼ਨਾਖਤ ਹੋਈ ਹੈ?
ਉਹਦਾ ਮੁਕੱਦਮਾ ਕਲਾਨੌਰ ਦੇ ਵਿੱਚ ਦਰਜ ਹੈ, ਤਾਂ ਉਹ they are making efforts, ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ, ਤਾਂ ਉਹ ਵੀ ਜਲਦੀ ਹੋਊਗਾ।
ਥਰਡ ਅਕਿਊਜ਼ਡ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ, ਉਹ ਕੌਣ ਹੈ ਤੇ ਉਹਦਾ ਕੀ ਰੋਲ ਹੈ?
ਇਹਦੇ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ, ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ ਸੋ that ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਹਾਂ, ਫਿਰ ਉਹ ਵੀ ਵੀ ਪ੍ਰੈਸ ਦੇ ਮੂਹਰੇ ਅਸੀਂ ਰੱਖਾਂਗੇ।
ਸਰ, ਅਕਿਊਜ਼ਡ ਏਐਸਆਈ ਦੇ ਲੜਕੇ ਜਿਹੜੇ ਨਾਮਜ਼ਦ ਕਰ ਚੁੱਕੇ ਨੇ ਤੇ ਉਹਨਾਂ ਦਾ ਨਾਮ ਕੀ ਹੈ?
ਨਾਮ ਅ, ਮੇਰੇ ਕੋਲ ਅ, ਇਸ ਵੇਲੇ ਹੈ ਨਹੀਂ, but they have been nominated.
Sir, ਜਿਹੜਾ ਪੈਸਾ ਇਸ ਹੁਣ ਕਿਹੜੇ ਤੋਂ ਆਇਆ ਗਿਆ ਸੀ?
ਰਿਕਵਰ ਕਰ ਲਿਆ। ਇਸ ਤੋਂ ਪਹਿਲਾਂ ਜਿਹੜੇ ਪੈਸੇ ਯੂਐਸ ਤੋਂ ਟ੍ਰਾਂਸਫਰ ਕਰਦੇ ਸੀ, ਇਹ ਜਾਂ ਇੱਥੇ ਹੀ ਇਹਨਾਂ ਦੇ ਕਿਸੇ ਗੁਰਦਿਆਂ ਨੂੰ ਜਿਹੜੇ ਪੈਸੇ ਫਿਰੌਤੀ ਦੇ ਪੈਸੇ ਉਹ ਦੇ ਦਿੰਦੇ?
ਇਹ ਮੈਕਸਿਮਮ ਜਿਹੜਾ ਅਮਾਉਂਟ ਹੈ, ਇਹਦੇ ਕੋਲ ਹੀ ਆਂਦਾ ਸੀਗਾ। ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ਿਊਮ ਕੀਆ। ਕੁਝ ਤਾਂ ਕੈਸ਼ ਇਹਦੇ ਕੋਲੋਂ ਬਰਾਮਦ ਹੋਇਆ, ਇੱਕ ਗੱਡੀ ਪਚਵੰਜਾ ਲੱਖ ਦੀ ਫੋਰਚੂਨਰ, ਉਹ ਅਸੀਂ ਅ, ਬਰਾਮਦ ਕਰ ਲਈ ਔਰ ਸੱਤਰ ਲੱਖ ਦੀ ਜਿਹੜੀ ਇਹਨੇ ਜ਼ਮੀਨ ਖਰੀਦੀ ਸੀਗੀ, ਦੋ ਦੋ ਪਲਾਟਸ ਖਰੀਦੇ ਸੀਗੇ, ਤਾਂ ਉਹ ਵੀ ਉਹਨਾਂ ਦੀ ਅਸੀਂ ਅ, ਰਜਿਸਟਰੀਆਂ ਜਿਹੜੀਆਂ ਹੈਗੀਆਂ, ਤਾਂ ਉਹ ਵੀ ਅਸੀਂ ਬਰਾਮਦ ਕਰ ਲਈਆਂ।
ਇਹਦੇ ਲੜਕੇ ਜਿਹੜੇ ਦੋਨੋਂ ਸੀ, ਉਹ ਵੀ ਉਹਨੂੰ ਪੈਸੇ ਦਿੰਦੇ ਸੀ?
ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ। ਤਾਂ ਜੇ ਫੋਰ ਐਗਜ਼ਾਮਪਲ ਸੌ ਰੁਪਏ ਦੀ ਅ, ਵਸੂਲੀ ਹੈਗੀ ਜਿਹੜਾ ਏਐਸਆਈ ਦੇ ਕੋਲ, ਉਹਦਾ ਇੱਕ ਫ੍ਰੈਕਸ਼ਨ ਮੰਨ ਲਓ ਚਾਲੀ ਰੁਪਏ ਜਾਂ ਪੰਜਾਹ ਰੁਪਏ।